ਮਿਹਨਤ ਕਹਿੰਦੇ ਆਖਰ ਇੱਕ ਦਿਨ ਰੰਗ ਜ਼ਰੂਰ ਲਿਆਂਦੀ ਹੈ। ਜੀ ਹਾਂ, ਕੁਝ ਅਜਿਹਾ ਹੀ ਕਰਕੇ ਦਿਖਾਇਆ ਹੈ ਫਰੀਦਕੋਟ ਦੇ ਇੱਕ 9ਵੀਂ ਜਮਾਤ ਦੀ ਵਿਦਿਆਰਥਣ ਨੇ, ਜਿਸ ਦਾ ਨਾਮ ਹੈ ਜੈਸਮੀਨ ਕੌਰ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਅੰਡਰ 19 ਕਬੱਡੀ ਖੇਡਾਂ ਹੋਈਆਂ ਸੀ, ਜਿੱਥੇ ਕਿ ਪੂਰੇ ਦੇਸ਼ ਦੀਆਂ ਲੜਕੀਆਂ ਨੇ ਹਿੱਸਾ ਲਿਆ, ਪਰ ਇਸ ਫਰੀਦਕੋਟ ਦੇ ਪਿੰਡ ਦੀ ਕੁੜੀ ਜੈਸਮੀਨ ਕੌਰ, ਜੋ ਕਿ ਗਰੀਬ ਘਰ ਨਾਲ ਸੰਬੰਧਿਤ ਹੈ, ਉਸਨੇ ਇਹਨਾਂ ਖੇਡਾਂ ਦੇ ਵਿੱਚ ਦੂਜਾ ਸਥਾਨ ਪ੍ਰਾਪਤ ਕਰਕੇ Punjab ਦਾ ਨਾਮ ਪੂਰੇ ਭਾਰਤ ਵਿੱਚ ਹੀ ਨਹੀਂ ਸਗੋਂ ਪੂਰੇ ਸੰਸਾਰ ਦੇ ਵਿੱਚ ਉੱਚਾ ਕੀਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਜੈਸਮੀਨ ਕੌਰ ਆਪਣੇ ਘਰ ਇਨਾਮ ਲੈ ਕੇ ਪਹੁੰਚੀ ਤਾਂ ਇਕੱਲੇ ਪਿੰਡ ਵਾਲਿਆਂ ਨੇ ਨਹੀਂ ਸਗੋਂ ਉਸਦੇ ਕੋਚ, ਬੀਜੇਪੀ ਦੇ ਕਈ ਵੱਡੇ ਵੱਡੇ ਆਗੂਆਂ ਨੇ ਉੱਥੇ ਪਹੁੰਚ ਕੇ ਉਸਦੇ ਗਲ ਵਿੱਚ ਹਾਰ ਪਾਏ, ਗੁਲਦਸਤੇ ਦਿੱਤੇ, ਉਸਦਾ ਨਿੱਘਾ ਸਵਾਗਤ ਕੀਤਾ। ਇੰਨਾ ਹੀ ਨਹੀਂ, ਉੱਥੇ ਬਹੁਤ ਜ਼ਿਆਦਾ ਢੋਲ ਵਜਾ ਕੇ ਖੁਸ਼ੀਆਂ ਵੀ ਮਨਾਈਆਂ ਗਈਆਂ। ਉੱਧਰ ਜਦੋਂ ਇਸ ਮੌਕੇ ਤੇ ਗੱਲਬਾਤ ਕੀਤੀ ਗਈ ਤਾਂ ਜੈਸਮੀਨ ਕੌਰ ਅਤੇ ਉਸਦੇ ਕੋਚ ਦਾ ਕਹਿਣਾ ਹੈ ਕਿ ਜੈਸਮੀਨ ਦਾ ਹੁਣ ਸੁਪਨਾ ਹੈ ਕਿ ਉਹ ਅਗਲੇ ਆਉਣ ਵਾਲੀਆਂ ਏਸ਼ੀਅਨ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤ ਕੇ Punjab ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹੈ। ਤੇ ਦੋਸਤੋ, ਇੱਕ ਗੱਲ ਇੱਥੇ ਇਹ ਵੀ ਦੇਖਣ ਵਾਲੀ ਹੈ ਕਿ ਕੀ ਜੈਸਮੀਨ ਕੌਰ ਹੁਣ ਏਸ਼ੀਅਨ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤੇਗੀ, ਕੀ ਉਹ ਏਸ਼ੀਅਨ ਗੇਮਾਂ ਵਿੱਚ ਜਾਏਗੀ? ਸੋ ਦੋਸਤੋ, ਤੁਸੀਂ ਦੇਖੋ ਇਸ ਪੂਰੇ ਵਿਸ਼ੇ ਤੇ ਜੈਸਮੀਨ ਕੌਰ, ਉਸਦੇ ਕੋਚ ਦਾ ਕੀ ਕੁਝ ਕਹਿਣਾ ਹੈ।
ਮਨਜੀਤ ਕੌਰ।
ਕੀ ਕਹਿਣਾ ਚਾਹੋਗੇ ਬੱਚੇ ਬਾਰੇ?
ਬਸ ਕੁਛ ਨਹੀਂ, ਮੇਰੇ ਸੈਂਟਰ ਦਾ ਬੱਚਾ ਹੈ ਜੀ ਉਹ। ਮੈਂ ਮਨਜੀਤ ਕੌਰ, ਕਬੱਡੀ ਕੋਚ ਫਰੀਦਕੋਟ, ਮੈਂ ਖੇਡ ਵਿਭਾਗ ਦੀ ਕੋਚ ਹਾਂ ਔਰ ਮੇਰਾ ਸੈਂਟਰ ਚੱਲ ਰਿਹਾ ਇਸ ਵੇਲੇ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਔਰ ਅੰਡਰ 19 ਨੈਸ਼ਨਲ ਜੋ ਭਿਵਾਨੀ ਹਰਿਆਣਾ ਵਿਖੇ ਹੋਈ ਆ, ਉਹਦੇ ਵਿੱਚ Punjab ਦਾ ਸੈਕਿੰਡ ਮੈਡਲ ਆਇਆ ਔਰ ਇਹ ਬੱਚਾ ਟੀਮ ਮੈਂਬਰ ਸੀਗਾ। ਔਰ ਮੈਂ ਕੋਚ ਹੋਣ ਦੇ ਨਾਤੇ ਕਹਿੰਦੇ ਵੀ ਜਦੋਂ ਬੱਚੇ ਦਾ ਮੈਡਲ ਆਉਂਦਾ, ਸਭ ਤੋਂ ਵੱਧ ਖੁਸ਼ੀ ਇੱਕ ਕੋਚ ਨੂੰ ਹੀ ਹੁੰਦੀ ਆ, ਠੀਕ ਹੈ। ਅਤੇ ਬਹੁਤ ਮਿਹਨਤੀ ਬੱਚਾ ਆ ਔਰ ਮੈਂ ਇਹ ਕਾਮਨਾ ਕਰਦੀ ਹਾਂ ਵੀ ਇਹਦੇ ਭਵਿੱਖ ਵਿੱਚ ਵਧੀਆ ਪਲੇਅਰ ਬਣੇ ਔਰ ਮੇਰਾ ਇਹ ਸੁਪਨਾ ਆ ਵੀ ਕਿ ਕੁਛ ਨਹੀਂ, ਇਹਨੂੰ ਐਂ ਵੀ ਅਜੇ ਜੋਬ ਨਹੀਂ, ਬਹੁਤ ਛੋਟਾ ਬੱਚਾ ਆ ਔਰ ਮੈਂ ਚਾਹੁੰਦੀ ਹਾਂ ਵੀ ਇਹ ਇੰਡੀਆ ਦਾ ਟੈਗ ਲੱਗੇ ਇਹਦੇ 'ਤੇ। ਜਿਵੇਂ ਅੱਜ ਇੰਟਰਵਿਊ ਦੇ ਰਹੀ ਆ ਮੈਂ, ਸਮਾਂ ਆਵੇ, ਪਰਮਾਤਮਾ ਸਮਾਂ ਲਿਆਵੇ ਔਰ ਇਹਦਾ ਮੈਡਲ ਆਵੇ ਇੰਡੀਆ 'ਚੋਂ ਔਰ ਇਵੇਂ ਮੈਂ ਮੱਲੀ ਸਾਹਿਬ ਬੈਠੇ ਹੀ ਇੰਟਰਵਿਊ ਕਰੀਏ।
ਤੁਹਾਡੇ ਬੱਚੇ ਹੋਰ ਵੀ ਕਬੱਡੀ ਦੇ ਵਿੱਚ ਇੰਡੀਆ 'ਚ ਟੌਪ ਆਏ ਆ?
ਹਾਂਜੀ, ਪਿਛਲੇ ਸਾਲ ਮੇਰੇ ਬੱਚੇ ਤਿੰਨ ਬੱਚੇ ਨੈਸ਼ਨਲ ਗੇਮਜ਼ ਵਿੱਚ ਉਹਨਾਂ ਦਾ ਮੈਡਲ ਆਇਆ ਆ ਔਰ ਤਿੰਨ ਬੱਚੇ ਸੀ ਆਪਣੇ, 12 ਦੀ ਟੀਮ ਜਾਂਦੀ ਆ Punjab 'ਚੋਂ ਔਰ ਤਿੰਨ ਬੱਚੇ ਆਪਣੇ ਫਰੀਦਕੋਟ ਕੋਚਿੰਗ ਸੈਂਟਰ ਦੇ ਸੀ ਜੀ ਪਿਛਲੇ ਸਾਲ ਟੀਮ ਦੇ ਵਿੱਚ।
ਮੁਕਾਬਲੇ ਜਿਹੜੇ ਕਿੱਥੇ ਹੋਏ ਸੀਗੇ ਤੇ ਕਿੰਨੀਆਂ ਟੀਮਾਂ ਉਹਦੇ ਵਿੱਚ ਸੀਗੀਆਂ?
ਉਹਦੇ ਵਿੱਚ ਸਾਰੇ ਇੰਡੀਆ ਦੀਆਂ ਟੀਮਾਂ ਦੇਖੋ ਜੀ, 29 ਸਟੇਟਸ ਤੇ 29 ਸਟੇਟਸ ਆਪਣੀਆਂ, 29 ਸਟੇਟਸ ਨੇ ਆਪਣੀਆਂ ਔਰ ਸਾਰੀਆਂ ਟੀਮਾਂ ਨੇ ਭਾਗ ਲਿਆ ਉਹਦੇ ਵਿੱਚ। ਅੰਡਰ 19 ਸਕੂਲਾਂ ਦਾ ਟੂਰਨਾਮੈਂਟ ਹੈ ਜੀ ਇਹ।
ਇਸ ਬੱਚੀ ਦੀ ਤੁਸੀਂ ਪਹਿਲਾਂ ਕਿੰਨੇ ਮੈਡਲ ਆਏ ਆ ਔਰ ਕਿੰਨੀ ਕੁ ਮਿਹਨਤ ਕਰਵਾਉਣੀ ਪਈ ਤੁਹਾਨੂੰ?
ਅਜੇ ਤਾਂ ਇਹ ਅੰਡਰ 19 ਦਾ ਬੱਚਾ ਹੈ ਜੀ, ਦੇਖੋ 9th class ਆ ਇਹਦੀ, ਇਹ ਤਾਂ ਸ਼ੁਰੂਆਤ ਹੈ ਇਹਦੀ।
ਹੂੰ ਹੂੰ
ਦੇਖੋ ਮਿਹਨਤ ਤਾਂ ਇਹ 3-4 ਸਾਲਾਂ ਤੋਂ ਮੇਰੇ ਕੋਲ ਆ ਰਹੀ ਹੈ ਲਗਾਤਾਰ।
ਹੂੰ
ਮਿਹਨਤੀ ਤਾਂ ਬੱਚਾ ਦੇਖੋ ਬਹੁਤ ਆ, ਮਿਹਨਤੀ ਹੋਣ ਕਰਕੇ Punjab ਦੀ ਟੀਮ ਵਿੱਚ 2010 ਦੀ ਬੋਰਨ ਆ ਇਹ, ਔਰ Punjab ਦੀ ਟੀਮ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਆ।
ਹੂੰ ਹੂੰ
ਔਰ Punjab ਦੀ ਟੀਮ ਦੇ ਪਲੇਇੰਗ ਖੇਡ ਕੇ ਆਇਆ ਜੀ ਬੱਚਾ ਆਪਣਾ, ਬਹੁਤ ਵਧੀਆ ਬੱਚਾ, ਮਿਹਨਤੀ।
ਹੂੰ। ਉਮੀਦ ਹੈ ਹੁਣ ਆਉਣ ਵਾਲੇ ਸਮੇਂ ਦੇ ਇੰਟਰਨੈਸ਼ਨਲ ਪੱਧਰ 'ਤੇ?
ਦੇਖੋ ਕੋਚ ਤਾਂ ਕਹਿੰਦੇ ਵੀ ਅਸੀਂ ਤਾਂ ਸਬਰ ਕਰਕੇ ਬਹਿ ਜਾਂਦੇ ਬੂਟਾ ਲਾ ਕੇ, ਤੇ ਪਾਣੀ ਪਾ ਰਹੇ ਆ, ਫਲ ਦਊਗਾ ਬੱਚਾ।
ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ ਇਹ। ਬਹੁਤ ਮੈਂ ਇਸ ਕੋਚ ਸਾਹਿਬ ਨੂੰ ਆਖਣਾ ਵੀ ਬਹੁਤ ਮੇਰੇ ਬੱਚਿਆਂ ਨੂੰ ਅਗਾਂਹ ਤਰੱਕੀ ਕਰਾਈ ਇਹਨਾਂ ਨੇ, ਬਹੁਤ ਅਗਾਂਹ ਲੈ ਕੇ ਗਏ ਆ ਇਹ। ਇਹਨਾਂ ਦੇ ਬਹੁਤ ਮੇਰੇ ਲਈ ਵੱਧ ਤੋਂ ਵੱਧ ਧੰਨਵਾਦ ਹੈ।
ਕਿੰਨਾ ਕੁ ਔਖਾ ਹੋ ਕੇ ਇਹਨਾਂ ਨੂੰ ਕਰਨਾ ਪੈਂਦਾ ਜਿਹੜਾ ਡਾਈਟ ਵਗੈਰਾ ਦਾ ਪ੍ਰਬੰਧ?
ਹਾਂਜੀ, ਡਾਇਟ ਵਾਲੇ ਜੀ, ਮੈਂ ਜੀ ਗਰੀਬ ਬੰਦਾ, ਮੈਂ ਕੰਮ ਦਿਹਾੜੀ ਦੱਪਾ ਜਿੰਨੀ ਕੋਲ ਮੇਰੇ ਕੋਲ ਹੈਗੀ ਹੈ ਉਨੀ ਕੁ ਮੈਂ ਕਰ ਸਕਦਾ, ਠੀਕ ਹੈ ਨਾ। ਵੀ ਵੈਸੇ ਥੋੜ੍ਹੀ ਜਿਹੀ ਵੈਸੇ ਦਿੱਕਤ ਆ ਰਹੀ ਹੈ ਇਸ ਕੰਮ 'ਚ ਮੈਨੂੰ, ਠੀਕ ਹੈ ਨਾ ਜੀ। ਕਰਦਾ ਤਾਂ ਹੈਗਾ ਮੈਂ, ਦਿੱਕਤ ਆ ਰਹੀ ਹੈ ਮੈਨੂੰ ਵੀ ਇਹ ਜੇ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ ਮਿਲਣ, ਇਹ ਕਿੱਥੋਂ ਕਿੱਥੋਂ ਜਾ ਸਕਦੇ ਹੈ, ਠੀਕ ਹੈ ਜੀ। ਅਤੇ।
ਠੀਕ ਹੈ।
ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਜੈਸਮੀਨ ਕੌਰ ਹੈ ਅਤੇ ਮੈਂ ਜ਼ਿਲ੍ਹਾ ਫਰੀਦਕੋਟ ਦੀ ਰਹਿਣ ਵਾਲੀ ਹਾਂ ਅਤੇ ਪਿੰਡ ਕਿਲਾਨੌਰ 'ਚ। ਅਤੇ ਮੈਂ ਅੰਡਰ 19 'ਚ ਹੁਣ ਵੀ ਅੰਡਰ 19 'ਚ ਗਏ ਸੀ ਅਤੇ ਉੱਥੇ ਸੈਕਿੰਡ ਪੋਜੀਸ਼ਨ ਲੈ ਕੇ ਆਏ ਹਾਂ ਜੀ ਭਵਾਨੀਪੁਰ। ਅਤੇ ਮੇਰੇ ਪਿੱਛੇ ਮੇਰੇ ਮਾਂ ਪਿਓ ਅਤੇ ਮੇਰੇ ਕੋਚ ਦਾ ਬਹੁਤ ਸਹਿਯੋਗ ਹੈ ਜਿੱਥੇ ਤੱਕ ਮੈਂ ਇੱਥੇ ਪਹੁੰਚੀ ਹਾਂ।
ਕੱਲ੍ਹ
ਮੇਰੇ ਮੱਲੀ ਸਰ ਦਾ ਵੀ, ਜਿੱਥੇ ਮੈਂ ਪ੍ਰੈਕਟਿਸ ਕਰਦੀ ਹਾਂ ਜੀ। ਅਤੇ ਅੱਗੇ ਮੈਂ ਆਉਣ ਵਾਲੇ ਫਿਊਚਰ 'ਚ ਮੈਂ ਚਾਹੁੰਦੀ ਹਾਂ ਮੈਂ ਏਸ਼ੀਆ ਤੱਕ ਖੇਡ ਕੇ ਆਵਾਂ। ਰੱਬ ਮਿਹਰ ਰੱਖੇ, ਮੈਂ ਮਿਹਨਤ ਪੱਲੇ ਵੀ ਮਿਲ ਕੇ ਜਾਵਾਂ, ਏਸ਼ੀਆ ਖੇਡ ਕੇ ਆਵਾਂ ਜੀ।
ਪਰਿਵਾਰ 'ਚ ਕੌਣ ਕੌਣ ਹੈ, ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ?
ਪਰਿਵਾਰ 'ਚ ਮੈਨੂੰ ਫੁੱਲ ਸਪੋਰਟ ਮਿਲਦਾ ਜੀ। ਹਾਂ, ਪਰਿਵਾਰ 'ਚ ਮੰਮੀ ਪਾਪਾ, ਇੱਕ ਬ੍ਰਦਰ, ਇੱਕ ਸਿਸਟਰ ਆ ਜੀ, ਦਾਦਾ ਦਾਦੀ ਆ ਜੀ।
ਕੌਣ ਕੌਣ ਨੇ ਪਰਿਵਾਰ 'ਚ?
ਸਾਰੇ ਫੁੱਲ ਸਪੋਰਟ ਕਰਦੇ ਆ ਜੀ।
ਸੁਪਨਾ ਕੀ ਵੇਖਿਆ, ਕੀ ਬਣਨਾ ਚਾਹੁੰਦੇ ਹੋ ਅੱਗੇ?
ਸਰ, ਏਸ਼ੀਆ 'ਚ ਖੇਡਣਾ ਜੀ। ਹਾਂਜੀ। ਅਤੇ
ਇਸ ਤੋਂ ਪਹਿਲਾਂ ਵੀ ਕੋਈ ਮੈਡਲ ਪ੍ਰਾਪਤ ਕੀਤੇ ਤੁਸੀਂ?
ਹਾਂਜੀ ਸਰ, ਮਤਲਬ ਕਿ ਸਟੇਟ 'ਚ ਪੋਜੀਸ਼ਨ ਲਿੱਤੀ ਹੋਈ ਅਤੇ ਦੋ ਨੈਸ਼ਨਲ ਖੇਡੇ ਪਹਿਲਾਂ ਜੀ, ਝਾਰਖੰਡ ਅਤੇ ਬਿਹਾਰ। ਹਾਂਜੀ, ਇਸ ਵਾਰ ਫਸਟ ਵਾਰੀ ਮੈਂ ਨੈਸ਼ਨਲ 'ਚ ਪੋਜੀਸ਼ਨ ਆਈ ਹੈ ਜੀ, ਸੈਕਿੰਡ ਜੀ।
ਕਿੱਥੇ ਹੋਈਆਂ ਸੀ ਗੇਮਾਂ ਇਹ?
ਇਹ ਹਰਿਆਣਾ ਹੋਈ ਸੀ, ਭਵਾਨੀਗੜ੍ਹ ਜੀ।
ਠੀਕ।
ਅਤੇ ਹਾਂਜੀ।
ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ? ਸਰਕਾਰ ਤੋਂ ਕੋਈ ਮੰਗ ਹੈ?
ਸਰਕਾਰ ਤੋਂ ਕੋਈ ਮੰਗ ਡਾਈਟ ਵਗੈਰਾ ਦਾ ਹੁੰਦਾ ਵੀ ਡਾਈਟ ਵਗੈਰਾ ਦਾ ਖਰਚਾ ਬਹੁਤ ਔਖਾ ਹੁੰਦਾ ਜੀ। ਡਾਈਟ ਵਗੈਰਾ ਖਰਚਾ ਹੋਵੇ ਤਾਂ ਮਤਲਬ ਕਿ ਆਪਦੇ ਵਜ਼ਨ ਵਗੈਰਾ, ਵੇਟ ਵਗੈਰਾ ਵਧਾ ਕੇ ਵੀ ਮੈਂ ਕਿਤੋਂ ਤੋਂ ਕਿਤੇ ਜਾ ਸਕਦੇ ਹਾਂ ਜੀ। ਹੋਰ ਹਾਂਜੀ।
ਬੇਟੇ, ਤੁਹਾਡੀ ਬਹੁਤ ਛੋਟੀ ਉਮਰ ਹੈ, ਤੁਸੀਂ 9th class ਦੇ ਵਿੱਚ ਪੜ੍ਹਦੇ ਹੋ। ਨਾਲ ਜਿਹੜੇ ਤੁਹਾਡੇ ਸਟੂਡੈਂਟ ਹੈ, ਉਹਨਾਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ, ਕਿਉਂਕਿ ਹਜੇ ਵੀ ਉਹਨਾਂ ਦੀ ਸੋਚ ਵੱਖਰੀ ਹੈ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਬਸ ਜੀ, ਬਾਅਦ ਗੇਮ ਅਤੇ ਆਪਦੀ ਫਿਊਚਰ ਬਾਰੇ ਸੋਚੋ ਜੀ, ਵੀ ਗਲਤ ਪਾਸੇ ਨਾ ਜਾਓ, ਆਪਦੇ ਵੀ ਫਿਊਚਰ ਬਾਰੇ ਸੋਚੋ, ਮਾਂ ਪਿਓ ਦੇ ਬਾਰੇ ਸੋਚੋ ਜੀ।
ਠੀਕ।
ਅੱਜ ਤੁਹਾਡਾ ਸਨਮਾਨ ਕੀਤਾ ਗਿਆ ਪਿੰਡ ਦੇ ਵਿੱਚ, ਕਿਵੇਂ ਮਹਿਸੂਸ ਕਰਨ ਲੱਗ ਰਿਹਾ ਜੀ?
ਹਾਂਜੀ। ਬਹੁਤ ਖੁਸ਼ੀ ਹੋ ਰਹੀ ਹੈ ਜੀ ਜਦੋਂ ਕੋਈ ਸਨਮਾਨ ਕਰੇ ਤਾਂ ਜੀ।
ਕਦੇ ਸੋਚਿਆ ਸੀ ਇਸ ਤਰ੍ਹਾਂ ਮਿਲੂਗਾ ਸਨਮਾਨ?
ਹਾਂਜੀ, ਸੋਚਿਆ ਤਾਂ ਸੀ ਜੀ। ਜਿੱਦਾਂ ਅਸੀਂ ਮੈਮ ਸਰ, ਅਸੀਂ ਜਦੋਂ ਪਹਿਲੀ ਵਾਰ ਆਏ ਸੀ ਜੀ, ਵੀ ਮਤਲਬ ਕਿ ਬੱਸ ਸਟੈਂਡ ਤੋਂ ਆਏ ਸੀ ਜੀ, ਸਾਨੂੰ ਲੱਗਿਆ ਸਾਨੂੰ ਲੈਣ ਕੋਈ ਨਹੀਂ ਆਇਆ।
ਤਾਂ ਹੀ ਹੋਇਆ ਅੱਜ।
ਮੇਰੀ ਸਿਸਟਰ ਆਈ ਸੀ ਸਿਰਫ ਇਕੱਲੀ ਜੀ। ਉਸ ਤੋਂ ਬਾਅਦ ਘਰੇ ਆ ਕੇ ਰੋਏ ਸੀ ਜੀ ਵੀ ਮੇਰਾ ਸਨਮਾਨ ਨਹੀਂ ਕੀਤਾ ਵੀ ਮੈਂ ਆਇਆ। ਉਹਦੇ ਬਾਅਦ ਮੇਰੇ ਚਾਚੂ ਨੇ ਕਿਹਾ ਸੀ, ਉਹਨਾਂ ਨੇ ਸਾਰਾ ਪ੍ਰੋਗਰਾਮ ਕੀਤਾ, ਮੇਰੇ ਮੈਮ ਨੇ ਅਤੇ ਸਾਡੇ ਮੱਲੀ ਸਰ ਨੇ ਜੀ,
ਠੀਕ।
ਠੀਕ ਹੈ।
ਸਾਰਿਆਂ ਨੇ ਜੀ।
ਅੱਜ ਇਹ ਸੁਪਨਾ ਪੂਰਾ ਹੋ ਗਿਆ ਜੀ।
ਹਾਂਜੀ, thank you ਜੀ।
ਤੇ ਦੂਜਾ ਜਿਹੜਾ ਹੈਗਾ, ਤੁਸੀਂ ਇਹਨਾਂ ਬੱਚਿਆਂ ਨੂੰ ਸਨਮਾਨਿਤ ਦਿੱਤਾ ਹੈਗਾ, ਸਨਮਾਨ ਕੀਤਾ ਹੈਗਾ, ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਇਹ ਪਿੰਡ ਦੇ ਜਿਹੜੇ ਸੱਜਣ ਭਰਾ ਆਏ ਹੈਗੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਕਾਲ 'ਤੇ ਜਿਹੜੇ ਇੱਥੇ ਪਹੁੰਚੇ, ਉਹਨਾਂ ਦਾ ਬਹੁਤ ਧੰਨਵਾਦ। ਤੇ ਜਿਹੜੇ ਖੇਡ ਪ੍ਰੇਮੀ ਜਿਹੜੇ ਸਾਡੇ ਇੱਥੇ ਪਹੁੰਚੇ ਹੈਗੇ, ਉਹਨਾਂ ਦਾ ਵੀ, ਕੋਚ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਤੇ ਦੂਜਾ ਨੰਬਰ ਇਹ ਹੈਗਾ ਜੀ, ਇਹਨਾਂ ਨੇ ਜਦੋਂ ਮੇਰੇ ਤੱਕ ਇਹ ਗੱਲ ਪਹੁੰਚੀ ਹੈਗੀ ਆ ਵੀ ਪੂਜਾ ਨੇ ਮੈਨੂੰ ਦੱਸਿਆ ਵੀ ਕਹਿੰਦਾ ਚਾਚੂ ਐਂ ਕਰਕੇ ਕਹਿੰਦੇ ਮੇਰੇ ਨੂੰ ਕੋਈ ਲੈਣ ਨਹੀਂ ਆਇਆ, ਤੇ ਮੇਰਾ ਉਹ ਚੀਜ਼ 'ਚ ਰੋਣ ਨਿਕਲ ਗਿਆ। ਮੈਂ ਕਿਹਾ ਕੋਈ ਨਾ ਪੁੱਤਰ, ਮੈਂ ਕਿਹਾ ਮੈਂ ਤੇਰੇ ਨਾਲ ਆ ਤੇ ਜੋ ਵੀ ਕੋਈ ਵੀ ਖਰਚਾ ਆਊਗਾ, ਮੈਂ ਕਿਹਾ ਮੈਂ ਕਰੂੰਗਾ ਤੇ ਮੈਂ ਤੁਹਾਨੂੰ ਸਨਮਾਨਿਤ ਜ਼ਰੂਰ ਕਰੂੰਗਾ ਇਹ ਚੀਜ਼ ਦਾ। ਤੇ ਜਦੋਂ ਮੈਂ ਕੋਚ ਸਾਹਿਬਾਨਾਂ ਨਾਲ ਗੱਲ ਕੀਤੀ, ਮੈਂ ਕਿਹਾ ਮੈਡਮ ਐਂ ਕਰਕੇ ਵੀ ਸਨਮਾਨਿਤ ਕਰਨਾ ਹੈਗਾ, ਵੀ ਸਾਨੂੰ ਟਾਈਮਿੰਗ ਦਿਓ, ਤੁਸੀਂ ਕਦੋਂ ਆ ਰਹੇ ਹੋ ਤੁਸੀਂ ਸਾਡੇ ਕੋਲ। ਤੇ ਇਹ ਕਹਿੰਦੇ ਵੀ ਸਾਨੂੰ ਸੰਡੇ ਨੂੰ ਤਾਂ ਟਾਈਮ ਨਹੀਂ ਹੈਗੀ, ਮੰਡੇ ਨੂੰ ਅਸੀਂ ਪਹੁੰਚ ਜਾਂਗੇ ਤੁਹਾਡੇ ਕੋਲ। ਮੈਂ ਕਿਹਾ welcome. Timing ਇਹਨਾਂ ਨੇ ਸਾਨੂੰ 10 ਵਜੇ ਦਾ, 10:30 ਵਜੇ ਦਾ ਦਿੱਤਾ ਹੋਇਆ ਸੀ ਤਕਰੀਬਨ। ਅਸੀਂ ਇਹਨਾਂ ਨੂੰ ਪਹੁੰਚਣ ਦੇ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹੈਗੇ ਆ ਜਿਹੜਾ ਹੈਗਾ, ਕਿਉਂਕਿ ਸਭ ਤੋਂ ਵੱਧ ਖੁਸ਼ੀ ਜਿਹੜੀ ਹੈਗੀ ਆ ਮਾਂ ਪਿਓ ਤੋਂ ਵੀ ਵੱਧ ਕੇ ਕੋਚ ਨੂੰ ਖੁਸ਼ੀ ਹੁੰਦੀ ਹੈ ਜੀ ਜਿਹੜਾ। ਤੇ ਦੂਜਾ ਨੰਬਰ ਮੈਂ ਗੁਰਪ੍ਰੀਤ ਨਾਲ ਗੱਲ ਕਰ ਰਿਹਾ ਸੀ ਆਪਣੇ ਤੇ ਬੱਚੀ, ਕਿਉਂਕਿ ਇਹ ਵੀ ਨੈਸ਼ਨਲ ਪਲੇਅਰ ਖੇਡ ਕੇ ਆਈ ਹੈਗੀ ਆ, ਪਰ ਪੋਜੀਸ਼ਨ ਨਹੀਂ ਆਈ। ਇਹ ਦੋਵੇਂ ਭੈਣਾਂ ਹੈਗੀਆਂ, ਬਹੁਤ ਵਧੀਆ ਪਲੇਅਰ ਹੈਗੀਆਂ, ਪਰ ਘਰ ਦੀ ਤੰਗੀ ਹੋਣ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈਗੀ ਆ ਵੀ ਇਹਨਾਂ ਦੀ ਡਾਈਟ ਜਿਹੜੀ ਹੈਗੀ ਪੂਰੀ ਨਹੀਂ ਹੋ ਰਹੀ, ਕਿਉਂਕਿ ਪਲੇਅਰ ਨੂੰ ਪੂਰੀ ਪ੍ਰੋਪਰ ਡਾਈਟ ਚਾਹੀਦੀ ਹੈਗੀ ਹੈ। ਤੇ ਅਸੀਂ ਸਰਕਾਰ ਅੱਗੇ ਅਤੇ ਖੇਡ ਪ੍ਰੇਮੀਆਂ ਅੱਗੇ ਬੇਨਤੀ ਕਰਦੇ ਹੈਗੇ ਆ ਵੀ ਇਹਨਾਂ ਦੀ ਜਿਹੜੀ ਹੈਗੀ ਡਾਈਟ ਦਾ ਜ਼ਿੰਮੇਵਾਰੀ ਚੱਕੀ ਜਾਵੇ ਅਤੇ ਇਹਨਾਂ ਦੀ ਜਿਹੜੀ ਡਾਈਟ ਹੈਗੀ ਆ ਪੂਰੀ ਕੀਤੀ ਜਾਵੇ। ਅਸੀਂ ਇਹਦਾ ਬਹੁਤ ਬਹੁਤ ਧੰਨਵਾਦ।
ਪਰਿਵਾਰ ਕੀ ਕੰਮ ਕਰਦਾ ਇਹਨਾਂ ਦਾ?
ਇਹਨਾਂ ਦਾ ਪਰਿਵਾਰ ਜੀ ਬਸ ਦਿਹਾੜੀ ਦੱਪਾ ਹੀ ਹੈ ਜੀ, ਕੋਈ ਹੋਰ ਤਾਂ ਕੋਈ ਕੰਮ ਹੈ ਨਹੀਂ, ਮਜ਼ਦੂਰੀ ਹੈ ਜੀ।
ਇਹ ਬੱਚੀ ਕਿਹੜੇ ਵਰਗ 'ਚ ਆ, ਖੇਡ ਵਰਗ 'ਚ ਕਿਹੜੇ, ਛੋਟੇ 'ਚ ਆ?
ਹਾਂਜੀ।
ਹਾਂਜੀ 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 ਇਹ ਸਰ
ਅੰਡਰ 14 ਦਾ ਹੈਗਾ, ਪਰ ਅੰਡਰ 19 ਚ ਖੇਡਣ ਗਏ ਸੀ ਜੀ।
ਅੰਡਰ 14 ਚ ਖੇਡਦੇ ਹੈਗੇ ਆ ਜੀ, ਪਰ ਅੰਡਰ 19 ਚ ਖੇਡ ਕੇ ਆਏ ਜੀ ਇਸ ਟਾਈਮ।
ਪਰ ਅੰਡਰ 19।
ਸੋ ਦੋਸਤੋ, ਤੁਸੀਂ ਵੀ ਦੇਖਿਆ ਹੈ ਕਿਸ ਤਰ੍ਹਾਂ ਇੱਕ 9ਵੀਂ ਜਮਾਤ ਦੀ ਵਿਦਿਆਰਥਣ ਨੇ Punjab ਦਾ ਨਾਮ ਕਿਸ ਤਰ੍ਹਾਂ ਰੋਸ਼ਨ ਕੀਤਾ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ Punjab ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੀਆਂ ਮਿਹਨਤ ਕਰਨ ਵਾਲੀਆਂ ਲੜਕੀਆਂ ਜੋ ਕਿ ਗਰੀਬ ਘਰਾਂ ਨਾਲ ਸੰਬੰਧਿਤ ਨੇ, ਜਿਨ੍ਹਾਂ ਦੇ ਸੁਪਨੇ Punjab ਦਾ ਨਾਮ ਏਸ਼ੀਅਨ ਗੇਮਾਂ ਵਿੱਚ ਰੋਸ਼ਨ ਕਰਨੇ ਨੇ, ਇਹਨਾਂ ਨੂੰ ਵੱਧ ਤੋਂ ਵੱਧ ਮਦਦ ਕੀਤੀ ਜੇ, ਯਾਨੀ ਕਿ ਇਹਨਾਂ ਦੀ ਸਪੋਰਟ ਕੀਤੀ ਜਾਵੇ ਤਾਂ ਕਿ ਇਹ ਪਿੱਛੇ ਨਾ ਰਹਿ ਸਕਣ। ਹੁਣ ਦੇਖਣਾ ਦੋਸਤੋ ਇਹ ਹੈ ਕਿ ਜੈਸਮੀਨ ਕੌਰ ਦੀ ਮਦਦ ਦੇ ਲਈ ਕੌਣ-ਕੌਣ ਅੱਗੇ ਆਂਦਾ ਹੈ, ਇਸ ਨੂੰ ਕੌਣ-ਕੌਣ ਪ੍ਰਮੋਟ ਕਰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਇਸ ਖਬਰ ਦੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ Aone Punjabi TV ਤੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।